ਹਾਂਜੀ, ਪੰਜਾਬੀ ਰਿਸ਼ਤੇ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਕੁਝ ਨਵੇਂ ਰਿਸ਼ਤੇ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ। ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੇ ਜੀ, ਨੋਟ ਕਰੋ। ਅੱਜ ਦਾ ਪਹਿਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ ਲੜਕੇ ਦਾ, ਨਾਮ ਸਿੰਘ, ਇਹ ਬੇਕਸੂਰ ਤਲਾਕਸ਼ੁਦਾ ਹੈ ਜੀ ਲੜਕਾ। ਉਮਰ ਇਹਨਾਂ ਦੀ ਅਠੱਤੀ ਸਾਲ ਹੈ। ਪਤਾ ਇਹ ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ ਨੇ। ਸੋਹਣਾ ਸੁਨੱਖਾ ਮੁੰਡਾ ਜੀ, ਮੁੰਡਾ ਪੱਗ ਬੰਨ੍ਹਦਾ ਹੈ। ਮੁੰਡੇ ਕੋਲ ਬੱਚੇ ਦੋ ਨੇ ਜੀ, ਇੱਕ ਮੁੰਡਾ ਇੱਕ ਕੁੜੀ। ਤੇ ਕੰਮਕਾਰ ਹੈ ਜੀ, ਇੱਕ ਕਿੱਲਾ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਆਰਮੀ ਦੇ ਵਿੱਚ ਮੁੰਡਾ ਫੌਜੀ ਦੀ ਨੌਕਰੀ ਕਰਦਾ ਜੀ। ਇੱਕ ਪਲਾਟ ਹੈ ਜੀ ਅੰਮ੍ਰਿਤਸਰ ਏਅਰਪੋਰਟ ਦੇ ਨੇੜੇ ਇਹਨਾਂ ਦਾ। ਸੋ ਬਹੁਤ ਵਧੀਆ ਕੋਠੀ ਪਾਈ ਹੋਈ ਹੈ ਜੀ ਮੁੰਡੇ ਨੇ, ਵਧੀਆ ਆਮਦਨ ਤੇ ਵਧੀਆ ਘਰ ਪਰਿਵਾਰ ਹੈ ਜੀ। ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਜੱਟ ਸਿੱਖ ਫੈਮਿਲੀ ਦੀ ਹੋਵੇ, ਲੜਕੀ ਬਿਨਾਂ ਬੱਚੇ ਤੋਂ ਹੋਵੇ ਜੀ, ਅਗਰ ਬੱਚਾ ਹੋਵੇ ਤਾਂ ਲੜਕੀ ਹੋਵੇ, ਅਠੱਤੀ ਤੋਂ ਚਾਲੀ ਸਾਲ ਤੱਕ ਦੀ ਉਮਰ ਹੋਵੇ। ਤਰਨਤਾਰਨ ਅੰਮ੍ਰਿਤਸਰ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੋ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ ਦੇ ਵਿੱਚ ਲੜਕੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਨੇ ਜੀ। ਜਿਸ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ, ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਪੀਲੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਤੁਸੀਂ ਆਪਣੀ ਐਡ ਲਗਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਸਿੰਘ, ਪਤਾ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਲੜਕਾ ਹੈ। ਕਾਸਟ ਇਹਨਾਂ ਦੀ ਛੀਂਬਾ ਸਿੱਖ ਹੈ ਜੀ, ਗੋਤ ਸੱਗੂ। ਉਮਰ ਮੁੰਡੇ ਦੀ ਤੇਈ ਮਈ ਉੱਨੀ ਸੌ ਸਤਾਨਵੇਂ ਦੇ ਵਿੱਚ ਹੈ, ਕੱਦ ਛੇ ਫੁੱਟ ਇੱਕ ਇੰਚ ਹੈ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਤੇ ਕੰਮਕਾਰ ਹੈ ਜੀ ਮੁੰਡਾ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ੇ ਤੇ ਗਿਆ ਹੋਇਆ। ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਹੋਵੇ, ਕੈਨੇਡਾ ਦੇ ਵਿੱਚ ਪੀਆਰ ਹੋਵੇ, ਜਾਤੀ ਬੰਧਨ ਕੋਈ ਨਹੀਂ ਜੀ, ਲੜਕੀ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰੋ। ਸੋ ਅਗਲਾ ਰਿਸ਼ਤਾ ਲੜਕੀ ਦਾ ਹੈ ਜੀ, ਪਤਾ ਖੰਨਾ ਸ਼ਹਿਰ ਦੀ ਲੜਕੀ ਹੈ, ਕਾਸਟ ਜੱਟ ਸਿੱਖ, ਗੋਤ ਭੱਟੀ ਤੇ ਪੁਨੀਆ। ਉਮਰ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ ਜੀ, ਕੱਦ ਪੰਜ ਫੁੱਟ ਤਿੰਨ ਇੰਚ। ਪੜ੍ਹਾਈ ਲੜਕੀ ਨੇ ਕਰੀ ਹੈ ਜੀ ਡਾਕਟਰ ਬੀਡੀਐਸ। ਭਰਾ ਲੜਕੀ ਦਾ ਇੱਕ ਸਟੱਡੀ ਕਰ ਰਿਹਾ ਜੀ ਆਸਟ੍ਰੇਲੀਆ ਦੇ ਵਿੱਚ ਤੇ ਪਿਤਾ ਇਹਨਾਂ ਦੇ ਖੇਤੀਬਾੜੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ ਜੀ। ਸੋ ਸਿੱਖ ਫੈਮਿਲੀ ਹੈ ਲੜਕੀ ਦੀ। ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਦਾ ਪੀਆਰ ਹੋਵੇ ਜਾਂ ਡਾਕਟਰ ਫਰੋਮ ਪੰਜਾਬ ਦੇ ਵਿੱਚ ਹੋਵੇ ਜੀ, ਕਾਸਟ ਸੇਮ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰੋ। ਸੋ ਅਗਲਾ ਰਿਸ਼ਤਾ ਆਪਣੇ ਕੋਲ ਹੈ ਜੀ, ਨਾਮ ਕੌਰ, ਸਟੇਟਸ ਅਨਮੈਰਿਡ ਹੈ ਲੜਕੀ, ਉਮਰ ਹੈ ਜੀ ਉੱਨੀ ਸੌ ਸਤਾਸੀ ਦੇ ਵਿੱਚ, ਕੱਦ ਪੰਜ ਫੁੱਟ ਤਿੰਨ ਇੰਚ ਤੇ ਸਟੱਡੀ ਕਰੀ ਹੈ ਜੀ ਲੜਕੀ ਨੇ ਪਲੱਸ ਟੂ ਪਾਸ, ਡਿਪਲੋਮਾ ਕਰਿਆ ਜੀ ਬਿਊਟੀ ਸਲੂਨ ਦਾ। ਸੋ ਸਲੂਨ ਦੇ ਓਨਰ ਨੇ ਜੀ ਜੋ ਇਹਨਾਂ ਦੇ ਭਰਾ ਤੇ ਭੈਣ ਨੇ। ਕਾਸਟ ਮਜ਼੍ਹਬੀ ਸਿੱਖ ਹੈ ਲੜਕੀ ਦੀ, ਸਿਟੀ ਕਪੂਰਥਲਾ।
ਪਿਤਾ ਲੜਕੀ ਦੇ ਐਕਸਪਾਇਰਡ ਨੇ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਸੋ ਲੜਕੀ ਦਾ ਇੱਕ ਭਰਾ ਮੈਰਿਡ ਹੈ ਜੀ, ਇੱਕ ਅਨਮੈਰਿਡ ਹੈ। ਆਪਣਾ ਇਹਨਾਂ ਦਾ ਬਿਜ਼ਨਸ ਹੈ ਜੀ, ਖੇਤੀਬਾੜੀ ਵੀ ਕਰਦੇ ਨੇ। ਇੱਕ ਭਰਾ ਇਹਨਾਂ ਦਾ ਕੈਨੇਡੀਅਨ ਸਿਟੀਜ਼ਨ ਹੈ ਜੀ। ਸਿੰਪਲ ਫੈਮਿਲੀ ਹੈ ਜੀ ਤੇ ਸਿੰਪਲ ਫੈਮਿਲੀ ਤੋਂ ਹੀ ਰਿਸ਼ਤਾ ਹੋਵੇ ਇਹਨਾਂ ਲਈ। ਸੋ ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਮੁੰਡਾ ਬਿਲਕੁਲ ਨਸ਼ਾ ਰਹਿਤ ਹੋਵੇ ਜੀ, ਵੈਸ਼ਨੋ ਹੋਵੇ ਮੁੰਡਾ, ਧਰਮ ਨੂੰ ਮੰਨਦਾ ਹੋਵੇ ਜੀ, ਪੰਜਾਬ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ। ਕੈਨੇਡਾ ਤੋਂ ਵੀ ਪੰਜਾਹ ਤੋਂ ਅੱਸੀ ਕਿਲੋਮੀਟਰ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਕਾਲੀ ਪੱਟੀ 'ਚ ਲੜਕੀ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ। ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਲੜਕੇ ਦਾ ਨਾਮ ਮਨਪ੍ਰੀਤ ਸਿੰਘ, ਪਤਾ ਜਗਰਾਉਂ ਸ਼ਹਿਰ ਦਾ ਲੜਕਾ ਹੈ। ਕਾਸਟ ਇਹਨਾਂ ਦੀ ਖੱਤਰੀ ਹੈ ਜੀ, ਗੋਤ ਇਹਨਾਂ ਦਾ ਲਖੋਤਰ ਹੈ।
ਉਮਰ ਲੜਕੇ ਦੀ ਬਾਰਾਂ ਗਿਆਰਾਂ ਉੱਨੀ ਸੌ ਇਕਾਨਵੇਂ ਦੇ ਵਿੱਚ ਹੈ ਜੀ।
ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ, ਆਈਟੀਆਈ ਡਿਪਲੋਮਾ। ਪਿਤਾ ਮੁੰਡੇ ਦੇ ਗੌਰਮੈਂਟ ਜੌਬ ਤੋਂ ਰਿਟਾਇਰਡ ਨੇ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਸੋ ਭੈਣ ਮੁੰਡੇ ਦੀ ਇੱਕ ਹੈ ਜੀ, ਭਰਾ ਵੀ ਇੱਕ ਹੈ। ਕਾਸਟ ਨੌ ਬਾਰ ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਹੋਵੇ, ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਜੀ। ਮੈਰਿਜ ਬਿਲਕੁਲ ਸਿੰਪਲ ਕਰਨੀ ਹੈ ਪਰਿਵਾਰ ਨੇ ਤੇ ਪਰਿਵਾਰ ਦੀ ਹੋਰ ਕੋਈ ਮੰਗ ਨਹੀਂ ਜੀ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਫੋਨ ਨਾ ਕਰਨ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਕੁਮਾਰ, ਜ਼ਿਲ੍ਹਾ ਫਰੀਦਕੋਟ ਦਾ ਲੜਕਾ ਹੈ। ਕਾਸਟ ਇਹਨਾਂ ਦੀ ਹਿੰਦੂ ਅਰੋੜਾ ਹੈ। ਉਮਰ ਹੈ ਜੀ ਬਾਰਾਂ ਨਵੰਬਰ ਉੱਨੀ ਸੌ ਨੱਬੇ। ਜਨਮ ਟਾਈਮ ਹੈ ਜੀ ਸਵੇਰੇ ਚਾਰ ਵਜੇ ਦਾ। ਸੋ ਜਨਮ ਸਥਾਨ ਹੈ ਜੀ ਇਹਨਾਂ ਦਾ ਅਮਰਕੋਟ ਦੇ ਵਿੱਚ। ਕੱਦ ਮੁੰਡੇ ਦਾ ਪੰਜ ਫੁੱਟ ਨੌ ਇੰਚ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਟੈਕ। ਭੈਣ ਇਹਨਾਂ ਦੀ ਇੱਕ ਅਨਮੈਰਿਡ ਹੈ ਜੀ। ਪਿਤਾ ਇਹਨਾਂ ਦੇ ਬਿਜ਼ਨਸਮੈਨ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ, ਮੁੰਡਾ ਜੌਬ ਕਰਦਾ ਸੌਫਟਵੇਅਰ ਇੰਜੀਨੀਅਰ ਚੰਡੀਗੜ੍ਹ ਇਨਫੋਸਿਸ ਕੰਪਨੀ ਦੇ ਵਿੱਚ। ਐਨੂਅਲ ਪੈਕੇਜ ਇਹਨਾਂ ਦਾ ਚੌਵੀ ਪਲੱਸ ਐਲ ਪੀ ਏ। ਤੇ ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਹੋਵੇ, ਕੈਨੇਡਾ ਜਾਂ ਯੂ ਐਸ ਏ ਜਾਂ ਯੂ ਕੇ ਜਾਂ ਆਸਟ੍ਰੇਲੀਆ ਜਾਂ ਯੂਰਪ ਦੀ ਕਿਸੇ ਵੀ ਕੰਟਰੀ ਦੀ ਲੜਕੀ ਪੀ ਆਰ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਹਿੰਦੂ ਅਰੋੜਾ ਖੱਤਰੀ ਕਾਸਟ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ। ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ
ਜੀ। ਨਾਮ ਗੁਰਪ੍ਰੀਤ ਸਿੰਘ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ। ਉਮਰ ਉੱਨੀ ਸੌ ਇਕਾਨਵੇਂ ਦੇ ਵਿੱਚ ਹੈ। ਕੱਦ ਪੰਜ ਫੁੱਟ ਨੌ ਇੰਚ ਹੈ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਹੋਟਲ ਮੈਨੇਜਮੈਂਟ। ਕੰਮ ਕਾਰ ਹੈ ਜੀ, ਮੁੰਡਾ ਯੂ ਐਸ ਏ ਦੇ ਵਿੱਚ ਹੈ ਵਰਕ ਪਰਮਿਟ ਤੇ। ਤੇ ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਹੋਵੇ, ਅਮਰੀਕਾ ਦੇ ਵਿੱਚ ਹੋਵੇ ਜੀ ਚਾਹੇ ਕੈਨੇਡਾ ਦੇ ਵਿੱਚ ਹੋਵੇ। ਕੈਨੇਡਾ ਤੇ ਅਮਰੀਕਾ ਵਾਲਿਆਂ ਨੂੰ ਪਹਿਲ ਆ ਜੀ, ਭਾਵੇਂ ਲੜਕੀ ਇੰਡੀਆ ਦੀ ਹੋਵੇ ਜੀ। ਤਲਾਕਸ਼ੁਦਾ ਵਾਲੇ ਵੀ ਸੰਪਰਕ ਇਹਨਾਂ ਨਾਲ ਕਰ ਸਕਦੇ ਨੇ। ਸੋ ਪਰਿਵਾਰ ਦੇ ਤਿੰਨ ਨੰਬਰ ਦਿੱਤੇ ਗਏ ਨੇ ਜੀ, WhatsApp ਰਾਹੀਂ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲ ਆਇਆ, ਨਾਮ ਦਮਨਦੀਪ ਸਿੰਘ, ਟਰਬਨ ਬੋਏ, ਪਤਾ ਗੁਰਦਾਸਪੁਰ ਤੋਂ, ਗੋਤ ਕੰਬੋਜ ਛੀਂਬੇ। ਉਮਰ ਹੈ ਮੁੰਡੇ ਦੀ ਦੋ ਸੱਤ ਉੱਨੀ ਸੌ ਸਤਾਨਵੇਂ ਦੇ ਵਿੱਚ, ਕੱਦ ਪੰਜ ਫੁੱਟ ਨੌ ਇੰਚ।
ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੀਐਸਸੀ ਐਗਰੀਕਲਚਰ। ਭਰਾ ਮੈਰਿਡ ਹੈ ਜੀ, ਸੈਟਲ ਹੈ ਨਿਊਜ਼ੀਲੈਂਡ ਦੇ ਵਿੱਚ। ਭੈਣ ਮੈਰਿਡ ਹੈ ਜੀ, ਸੈਟਲ ਹੈ ਯੂਕੇ ਦੇ ਵਿੱਚ। ਪਿਤਾ ਦਾ ਨਾਮ ਹੈ ਮਨਜੀਤ ਸਿੰਘ, ਬਿਜ਼ਨਸਮੈਨ ਨੇ ਪਿਤਾ ਇਹਨਾਂ ਦੇ। ਮਾਤਾ ਲਖਵਿੰਦਰ ਕੌਰ ਹਾਊਸ ਵਾਈਫ ਨੇ ਜੀ। ਸੋ ਕੰਮਕਾਰ ਹੈ ਜੀ ਮੁੰਡਾ ਵੈਲ ਸੈਟਲ ਬਿਜ਼ਨਸ ਹੈ ਗੁਰਦਾਸਪੁਰ ਦੇ ਵਿੱਚ, ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਤੇ ਕੱਦ ਪੰਜ ਫੁੱਟ ਚਾਰ ਇੰਚ ਤੋਂ ਘੱਟ ਨਾ ਹੋਵੇ। ਬਟਾਲਾ, ਅੰਮ੍ਰਿਤਸਰ, ਗੁਰਦਾਸਪੁਰ ਏਰੀਆ ਇਹਨਾਂ ਨਾਲ ਸੰਪਰਕ ਕਰੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਰਬਜੀਤ ਸਿੰਘ, ਪਤਾ ਰਾਮਾ ਮੰਡੀ ਜਲੰਧਰ ਤੋਂ, ਕਾਸਟ ਕਸ਼ਯਪ ਰਾਜਪੂਤ, ਗੋਤ ਇਹਨਾਂ ਦਾ ਸ਼ੰਕਰਵਾਲ ਤੇ ਬੰਗਾਲ। ਉਮਰ ਹੈ ਜੀ ਨੌਂ ਮਾਰਚ ਉੱਨੀ ਸੌ ਅਠਾਨਵੇਂ ਦੇ ਵਿੱਚ। ਪੜ੍ਹਾਈ ਕਰੀ ਹੈ ਜੀ master degree in architecture London ਤੋਂ। ਭੈਣ ਮੁੰਡੇ ਦੀ ਇੱਕ ਹੈ ਜੀ, ਭਰਾ ਦੋ ਨੇ। ਕੰਮਕਾਰ ਹੈ ਜੀ ਮੁੰਡੇ ਦਾ architecture designer, running own construction and design company, British citizen ਹੈ ਜੀ ਮੁੰਡਾ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਦੀ ਹੋਵੇ ਤੇ ਇੰਡੀਆ ਤੋਂ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ, ਨਾਮ ਅਮਨਦੀਪ ਸਿੰਘ, ਕਾਸਟ ਭਾਟੀਆ, ਗੋਤ ਇਹਨਾਂ ਦਾ ਗਾਂਧੀ ਹੈ ਜੀ। ਉਮਰ ਗਿਆਰਾਂ ਤਿੰਨ ਉੱਨੀ ਸੌ ਚੁਰਾਨਵੇਂ ਦੇ ਵਿੱਚ ਹੈ। ਕੱਦ ਪੰਜ ਫੁੱਟ ਦਸ ਇੰਚ ਤੇ ਪੜ੍ਹਾਈ ਕਰੀ ਹੈ ਜੀ BTech from civil engineer in India ਤੋਂ। Post graduation diploma project management and human resource management from Canada ਤੋਂ ਕਰੀ ਹੈ ਜੀ ਮੁੰਡੇ ਨੇ। ਭੈਣ ਮੁੰਡੇ ਦੀ ਇੱਕ ਮੈਰਿਡ ਹੈ ਜੀ, ਭਰਾ ਵੀ ਇੱਕ ਮੈਰਿਡ ਹੈ। ਪਿਤਾ ਦੀ ਆਪਣੀ ਫੈਕਟਰੀ ਹੈ ਜੀ, ਵਧੀਆ ਬਿਜ਼ਨਸ ਹੈ ਅੰਮ੍ਰਿਤਸਰ ਦੇ ਵਿੱਚ। ਸੋ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਤੇ ਮੁੰਡੇ ਦਾ ਕੰਮਕਾਰ ਹੈ ਜੀ ਮੁੰਡਾ ਓਨ ਹਾਊਸ ਓਨ ਫੈਕਟਰੀ। ਲੜਕਾ ਕੈਨੇਡਾ ਦੇ ਵਿੱਚ ਹੈ ਜੀ, ਕੰਪਿਊਟਰ ਦੀ ਜੌਬ ਕਰਦੇ ਨੇ ਤੇ ਪੀਆਰ ਨੇ। ਅਵੇਟਿੰਗ ਡਿਵੋਰਸਡ ਹੈ ਜੀ ਮੁੰਡਾ। ਸੋ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਦੀ ਹੋਵੇ ਤੇ ਸਿੰਪਲ ਮੈਰਿਜ ਕਰਨੀ ਹੈ ਜੀ ਇਹਨਾਂ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਜਗਸ਼ੀਰ ਸਿੰਘ, ਪਤਾ ਬਿਲਾਸਪੁਰ ਮੋਗਾ, ਕਾਸਟ ਹੈ ਜੀ ਜੱਟ ਸਿੱਖ, ਗੋਤ ਗਰੇਵਾਲ, ਉਮਰ ਤੇਈ ਛੇ ਉੱਨੀ ਸੌ ਬਾਨਵੇਂ ਦੇ ਵਿੱਚ, ਕੱਦ ਪੰਜ ਫੁੱਟ ਨੌਂ ਇੰਚ ਤੇ ਪੜ੍ਹਾਈ ਦਸ ਪਾਸ ਹੈ ਜੀ। ਭੈਣਾਂ ਮੁੰਡੇ ਦੀਆਂ ਤਿੰਨ ਮੈਰਿਡ ਨੇ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਜੀ। ਕੰਮ ਕਾਰ ਹੈ ਜੀ ਸੋ ਆਪਣਾ ਬਿਜ਼ਨਸ ਹੈ, ਦੋ ਟਰੱਕ ਨੇ। ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਵਧੀਆ ਪਰਿਵਾਰ ਦੀ ਹੋਵੇ, ਹੋਰ ਕੋਈ ਮੰਗ ਨਹੀਂ, ਸਿੰਪਲ ਵਿਆਹ ਕਰਨਾ ਹੈ ਜੀ। ਕਾਲੀ ਪੱਟੀ 'ਚ ਪਰਿਵਾਰ ਦੇ ਨੰਬਰ ਨੇ ਜੀ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਮੋਗਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਸੰਧੂ, ਉਮਰ ਇਕੱਤੀ ਬਾਰਾਂ ਉੱਨੀ ਸੌ ਚੁਰਾਨਵੇਂ ਦੇ ਵਿੱਚ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ। ਪੜ੍ਹਾਈ ਕਰੀ ਹੈ ਮੁੰਡੇ ਨੇ ਪਲੱਸ ਟੂ ਆਈਟੀਆਈ ਇਲੈਕਟ੍ਰੀਸ਼ੀਅਨ ਦੀ ਤੇ ਕੰਮਕਾਰ ਹੈ ਜੀ ਮੁੰਡਾ ਸਾਈਪਰਸ ਦੇ ਵਿੱਚ ਹੈ, ਸਾਢੇ ਤਿੰਨ ਕਿੱਲੇ ਜ਼ਮੀਨ ਹੈ, ਅੰਮ੍ਰਿਤਧਾਰੀ ਹੈ ਜੀ ਮੁੰਡਾ। ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਵੈਸ਼ਨੋ ਹੋਵੇ, ਪੜ੍ਹੀ ਲਿਖੀ ਹੋਵੇ, ਕੁੜੀ ਨੂੰ ਬਾਹਰ ਨਾਲ ਲੈ ਕੇ ਜਾਣਗੇ ਜੀ। ਕਾਲੀ ਪੱਟੀ 'ਚ ਪਰਿਵਾਰ ਦੇ WhatsApp number ਨੇ ਜੀ, ਸਿੱਧੀ ਪਰਿਵਾਰ ਨਾਲ ਗੱਲਬਾਤ ਕਰੋ। ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਕਰੀ ਹੈ ਜੀ ਡਬਲ ਐਮ ਏ। ਕੰਮਕਾਰ ਹੈ ਜੀ ਮੁੰਡੇ ਦਾ ਖੇਤੀਬਾੜੀ ਦਾ ਕੰਮ ਹੈ, ਛੇ ਕਿੱਲੇ ਜ਼ਮੀਨ ਹੈ, ਘਰ ਪਰਿਵਾਰ ਵਧੀਆ ਜੀ ਮੁੰਡੇ ਦਾ, ਆਮਦਨ ਵੀ ਵਧੀਆ ਹੈ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ, ਘਰੇਲੂ, ਪੜ੍ਹੀ ਲਿਖੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਹਰਵਿੰਦਰ ਝੱਜ, ਪਤਾ ਟਿੱਬਾ ਲੁਧਿਆਣਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ ਪੱਚੀ ਚਾਰ ਉੱਨੀ ਸੌ ਬਾਨਵੇਂ ਦੇ ਵਿੱਚ ਹੈ। ਕੱਦ ਇਹਨਾਂ ਦਾ ਛੇ ਫੁੱਟ ਹੈ ਜੀ। ਪਿਤਾ ਜਸਵਿੰਦਰ ਸਿੰਘ ਝੱਜ, ਮਾਤਾ ਬਲਵਿੰਦਰ ਕੌਰ ਬੈਨੀਪਾਲ। ਮੁੰਡਾ ਯੂ ਐਸ ਏ ਵਿੱਚ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਯੂ ਐਸ ਏ ਦੇ ਵਿੱਚ ਹੋਵੇ ਭਾਵੇਂ ਪੰਜਾਬ ਦੇ ਵਿੱਚ ਹੋਵੇ ਜੀ, ਜਾਂ ਫਿਰ ਬੀ ਐਸ ਸੀ ਨਰਸਿੰਗ ਲੜਕੀ ਨੇ ਕਰੀ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ।
ਅਗਲਾ ਰਿਸ਼ਤਾ ਹੈ ਜੀ, ਨਾਮ ਅੰਮ੍ਰਿਤਪਾਲ ਸਿੰਘ, ਪਤਾ ਮਾਹਲ ਖੁਰਦ ਬਰਨਾਲਾ ਤੋਂ,
ਕਾਸਟ ਜੱਟ ਸਿੱਖ, ਗੋਤ ਹੈਰੀ, ਉਮਰ ਮੁੰਡੇ ਦੀ ਇੱਕੀ ਦੋ ਉੱਨੀ ਸੌ ਨੜਿਨਵੇਂ ਦੇ ਵਿੱਚ ਹੈ ਜੀ, ਕੱਦ ਪੰਜ ਫੁੱਟ ਦਸ ਇੰਚ ਹੈ। ਪੜ੍ਹਾਈ ਕਰੀ ਇਹਨਾਂ ਨੇ B C A, ਨੌ ਬੀ ਸੀ ਸੀ ਵੈਨਕੂਵਰ। ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ ਤੇ ਕੰਮਕਾਰ ਹੈ ਮੁੰਡੇ ਕੋਲ ਅੱਠ ਕਿੱਲੇ ਜ਼ਮੀਨ ਹੈ, ਕੈਨੇਡਾ ਦਾ ਸਟੱਡੀ ਵੀਜ਼ਾ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਕੈਨੇਡਾ ਦੀ ਪੀ ਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣੀ ਐਡ ਲਗਵਾ ਸਕਦੇ ਹੋ ਜੀ। ਸਾਨੂੰ WhatsApp ਤੇ ਹੈਲੋ ਦਾ ਮੈਸੇਜ ਭੇਜੋ, ਬਾਕੀ ਦਾ ਸਾਰਾ ਪ੍ਰੋਸੈਸ ਤੁਹਾਨੂੰ ਸੈਂਡ ਕਰ ਦਿੱਤਾ ਜਾਵੇਗਾ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।